ਅੰਮ੍ਰਿਤਸਰ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਡੀ ਕਾਰਵਾਈ ਕਰਦਿਆਂ ਹੋਏ ਵਿਦੇਸ਼ੀ ਹੈਂਡਲਰਾਂ ਨਾਲ ਜੁੜੇ ਉੱਚ ਸੰਗਠਿਤ ਸਰਹੱਦੀ ਨਸ਼ਾ ਤਸਕਰੀ ਗਰੋਹ ਦੇ ਨੂੰ ਤਬਾਹ ਕਰ ਦਿੱਤਾ ਗਿਆ ਹੈ ਅਤੇ ਖੁਫੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਕਾਰਵਾਈ ਦੌਰਾਨ ਵੱਡੀ ਨਸ਼ੇ ਦੀ ਖੇਪ ਬਰਾਮਦ ਕਰਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਏ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਹ ਨੈਟਵਰਕ ਪਾਕਿਸਤਾਨ 'ਚ ਬੈਠੇ ਵਿਦੇਸ਼ੀ ਹੈਂਡਲਰਾਂ ਦੇ ਹੁਕਮਾਂ ਤੇ WhatsApp ਅਤੇ ਵੈ- ਵਰਚੁਅਲ ਨੰਬਰਾਂ ਰਾਹੀਂ ਚਲਾਇਆ ਜਾ ਰਿਹਾ ਹੈ, ਜਿਨ੍ਹਾਂ ਨੂੰ ਵਾਰ-ਵਾਰ ਬਦਲਿਆ ਵੀ ਜਾਂਦਾ ਸੀ ਤਾਂ ਜੋ ਪੁਲਿਸ ਦੀ ਨਿਗਰਾਨੀ ਤੋਂ ਬਚਿਆ ਜਾ ਸਕੇ। ਪੁਲਿਸ ਨੇ ਗਰੋਹ ਦੇ ਤਿੰਨ ਮੈਂਬਰ ਗ੍ਰਿਫਤਾਰ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਬਲਵਿੰਦਰ ਸਿੰਘ ਬਿੰਦਾ, ਉਮਰ ਕਰੀਬ ਪੱਚੀ ਸਾਲ, ਪਿੰਡ ਦੌਕੇ, ਅੰਮ੍ਰਿਤਸਰ ਰੂਰਲ, ਜਿਸ ਨੂੰ ਥਾਣਾ ਗੇਟ ਹਕੀਮਾਂ ਦੀ ਐਸਐਚਓ ਮਨਜੀਤ ਕੌਰ ਦੀ ਟੀਮ ਨੇ ਕਾਬੂ ਕੀਤਾ। ਨਵਤੇਜ ਕੁਝ ਸਮਾਂ ਪਹਿਲਾਂ ਹੀ ਦੋਹਾ ਦੇ ਕਤਰ ਵਿੱਚ ਰਹਿ ਕੇ ਵਾਪਸ ਭਾਰਤ ਆਇਆ ਸੀ ਅਤੇ ਵਿਦੇਸ਼ੀ ਹੈਂਡਲਰਾਂ ਦੇ ਨਾਲ ਸਿੱਧੇ ਸੰਪਰਕ ਵਿੱਚ ਸੀ। ਮਹਾਵੀਰ ਸਿੰਘ ਨਿਵਾਸੀ ਤਰਨਤਾਰਨ, ਜਿਸ ਕੋਲੋਂ ਇੱਕ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ। ਗੱਲਬਾਤ ਕਰਦੇ ਹੋਇਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਐਂਟੀ ਡਰੱਗ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਚਾਰ ਕਿਲੋ ਤਿਰਾਸੀ ਗ੍ਰਾਮ ਮੈਟਾਫੈਟਾਮਾਈਨ, ਜਿਹੜੀ ਆਈਸ ਜਿਹਨੂੰ ਕਹਿੰਦੇ ਆ, ਉਹ ਰਿਕਵਰ ਹੋਈ ਹੈ ਤੇ ਇੱਕ ਕੇਜੀ ਤੋਂ ਵੀ ਵੱਧ ਜਿਹੜੀ ਹੈ ਹੀਰੋਇਨ, ਉਹ ਵੀ ਰਿਕਵਰ ਹੋਈ ਹੈ। ਤਿੰਨ ਮੇਨ ਦੋਸ਼ੀ ਇਹ 'ਚ ਫੜੇ ਗਏ ਨੇ ਤੇ ਮੈਂ ਸਮਝਦਾ ਕਿ ਇਹਨਾਂ ਬਹੁਤ ਵੱਡੇ ਇੰਟਰਨੈਸ਼ਨਲ ਡਰੱਗ ਕਾਰਟਲ ਬਸਟ ਹੋਏ ਨੇ। ਔਰ ਜਿਹੜੀ ਗੱਲ ਦੇਖਣ ਵਾਲੀ ਕਿ ਪੰਜਾਹ ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਜਿਹੜੀ ਹੈ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ ਤੇ ਜਿਹੜੀ ਹੀਰੋਇਨ ਹੈ ਉਹ ਢਾਈ ਸੌ ਗ੍ਰਾਮ ਤੇ ਕਮਰਸ਼ੀਅਲ ਹੈ। ਸੋ ਜੇ ਇਹਨੂੰ ਆਪਾਂ ਰੇਸ਼ੋ ਵਾਈਜ਼ ਦੇਖੀਏ ਤਾਂ ਤਕਰੀਬਨ ਵੀਹ ਕੇਜੀ ਹੀਰੋਇਨ ਦੇ ਬਰਾਬਰ ਇਹ ਮੰਨੀ ਜਾ ਸਕਦੀ ਹੈ ਜਿਹੜੀ ਮੈਟਾਫੈਟਾਮਾਈਨ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਨੇ, ਬਲਵਿੰਦਰ ਬਿੰਦਾ ਔਰ ਨਵਤੇਜ ਤੇ ਮਹਾਵੀਰ। ਬਲਵਿੰਦਰ ਬਿੰ ਏਲੀਅਸ ਬਿੰਦਰ ਜਿਹੜਾ ਦਾਉਕੇ ਦਾ, ਇਹਨੂੰ ਗੇਟ ਹਕੀਮਾਂ ਦੇ ਐਸਐਚਓ ਮਨਜੀਤ ਸਿੰਘ ਉਹਨਾਂ ਦੀ ਪਾ- ਅ, ਮਨਜੀਤ ਕੌਰ ਜੀ ਦੇ ਪਾਰਟੀ ਨੇ ਫੜਿਆ ਔਰ ਇਹ ਐਗਰੀਕਲਚਰ ਦਾ ਕੰਮ ਕਰਦਾ, ਤਕਰੀਬਨ ਪੱਚੀ ਸਾਲ ਦੀ ਇਹਦੀ ਉਮਰ ਹੈ। ਔਰ ਜਿਹੜਾ ਨਵਤੇਜ ਹੈ, ਉਹਨੂੰ ਐਂਟੀ ਗੈਂਗਸਟਰ ਆਪਰੇਸ਼ਨ ਸੈੱਲ ਦੇ ਇੰਚਾਰਜ ਬਲਵਿੰਦਰ ਸਿੰਘ ਉਹਨਾਂ ਦੀ ਪਾਰਟੀ ਨੇ ਫੜਿਆ। ਨਵਤੇਜ ਸਿੰਘ ਦੀ ਜਿਹੜੀ ਆਪਣੀ ਜ਼ਮੀਨ ਹੈ ਉਹ ਵੀ ਅ, ਤੇ ਪਿੰਡ ਹੈ ਜਿਹੜਾ ਅ, ਦਾ ਮਹਾਵਾ, ਉਹ ਅੰਮ੍ਰਿਤਸਰ ਰੂਰਲ ਚ ਪੈਂਦਾ, ਉਹ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਹੈ। ਔਰ ਜਿਹੜੀ ਮੇਨ ਇਹਦੇ ਚ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਨਵਤੇਜ ਜਿਹੜਾ ਦੋਹਾ ਤੇ ਕਤਰ ਤੋਂ ਆਇਆ ਕੁਝ ਸਾਲ ਦੇਰ ਪਹਿਲਾਂ ਹੀ ਇੰਡੀਆ 'ਚ ਵਾਪਸ। ਅੱਗੇ ਆਪਾਂ ਆਮ ਦੇਖਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਅ, ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ, ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ। ਇਹ ਜਿਹੜਾ ਕਾਰਟਲ ਹੈ ਜਿਹਨੂੰ ਨਵਤੇਜ ਸਿੰਘ ਹੈੱਡ ਕਰ ਰਿਹਾ ਸੀਗਾ, ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜੀ ਵੀ। ਉੱਥੇ ਹੀ ਕੰਟੈਕਟ ਹੈਗੇ, ਉਹੀ ਇਹਨੂੰ ਅੱਗੇ ਡਾਇਰੈਕਸ਼ਨ ਦਿੰਦੇ ਆ ਔਰ ਉਹੀ ਸਾਰਾ ਜਿਹੜਾ ਫਾਈਨੈਂਸ਼ੀਅਲ ਤੇ ਦੂਜਾ ਐਂਗਲ ਹੈ ਉਹੀ ਚਲਾ ਰਹੇ ਨੇ। ਉੱਤੇ ਅਸੀਂ ਕੰਮ ਕਰ ਰਹੇ ਹਾਂ।
ਔਰ ਜਿਹੜਾ ਅ, ਬਲਵਿੰਦਰ ਬਿੰਦਰ ਹੈ, ਇਹਦੀ ਆਪਣੀ ਪੰਜ ਏਕੜ ਜ਼ਮੀਨ ਹੈ, ਦਾਊਕੇ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ। ਇਹ ਵੀ ਬਿਲਕੁਲ ਪਾਕ ਇੰਟਰਨੈਸ਼ਨਲ ਜਿਹੜੀ ਬਾਰਡਰ ਦੇ ਉੱਤੇ ਹੀ ਹੈ ਪਿੰਡ ਹੈਗਾ। ਤੇ ਜਿਹੜੇ ਪਾਕਿਸਤਾਨ ਬੈਠੇ ਦਾ ਸਮਗਲਰ ਇਹਨੂੰ ਹੈਂਡਲ ਕਰ ਰਿਹਾ ਸੀ ਜਾਂ ਆਪਰੇਟ ਕਰ ਰਿਹਾ ਸੀ ਨਾਲ ਇਹਦੇ, ਉਹ ਨਿਕਨੇਮਸ ਇਹ ਬਾਰ-ਬਾਰ ਚੇਂਜ ਕਰਦੇ ਸੀ ਵਰਚੁਅਲ ਨੰਬਰਸ ਤੇ। ਜਿਵੇਂ ਕਿਸੇ ਵੀ ਟਾਈਮ ਕਿਸੇ ਦਾ ਨਾਮ ਭੋਲਾ ਕਹਿ ਦਿੱਤਾ, ਅਗਲੀ ਵਾਰ ਦੂਜਾ ਕਹਿ ਦਿੱਤਾ, ਉਹ ਤਾਂ ਕਿ ਡਿਟੈਕਸ਼ਨ ਨੂੰ ਅਵੋਇਡ ਕਰਨ ਵਾਸਤੇ। ਇਸ ਤੋਂ ਇਲਾਵਾ ਜਿਹੜਾ ਮਹਾਂਵੀਰ ਸਿੰਘ ਹੈ, ਇਹ ਤਰਨ ਤਾਰਨ ਦਾ ਰਹਿਣੇ ਰਹਿਣ ਵਾਲਾ ਹੈ। ਇਹ ਤੋਂ ਇੱਕ ਇੱਕ ਕੇਜੀ ਤੋਂ ਵੀ ਉੱਪਰ ਜਿਹੜੀ ਹੈ ਹੀਰੋਇਨ ਉਹ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਇੱਕ ਕਾਰ ਹੈ, ਮੋਟਰਸਾਈਕਲ, ਇੱਕ ਐਕਟਿਵਾ, ਮੋਬਾਈਲ ਫੋਨ ਨੇ ਤੇ ਕੁਝ ਡਰੱਗ ਮਨੀ ਹੈ। ਤੇ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲੇਟੈਸਟ ਟ੍ਰੈਂਡ ਜਿਹੜਾ ਸਾਨੂੰ ਦੇਖਣ ਚ ਆ ਰਿਹਾ ਕਿ ਜਿਹੜੇ ਬੈਕ ਟੂ ਬੈਕ ਦੋ ਵੱਡੇ ਹੌਲ ਹੋਏ ਆ ਦੋ ਕੇਜੀ ਈਚ ਦੇ ਤੋਂ ਵੀ ਪਲੱਸ, ਉਹ ਅਹ, ਮੈਨੂੰ ਇਹ ਲੱਗ ਰਿਹਾ ਕਿ ਹੀਰੋਇਨ ਦੀ ਜਗ੍ਹਾ ਮੈਟਾਫੈਟਾਮਾਈਨ, ਕਿਉਂਕਿ ਇਹ ਲੈਬ 'ਚ ਬਣਦੀ ਹੈ, ਸਿੰਥੈਟਿਕ ਬਣੀ ਗਈ ਹੈ ਤੇ ਇਹਦਾ ਜਿਹੜਾ ਕਿੱਕ ਵੀ ਹੈਗੀ ਹੈ, ਇਹ ਕਾਫੀ ਉਹ ਮਤਲਬ ਉਹਦੇ ਨਾਲੋਂ ਅ, ਵੱਧ ਸਮਝਦੇ ਆ ਲੋਕ ਇਹਨੂੰ ਜਿਹੜੇ ਸੇਵਨ ਕਰਦੇ ਆ। ਉਸ ਕਰਕੇ ਇਹਨੂੰ ਜ਼ਿਆਦਾ ਪੁਸ਼ ਇਨ ਕੀਤਾ ਜਾ ਰਿਹਾ as a substitute to heroin. ਇਹ 'ਚ ਪਹਿਲਾਂ ਵੀ ਆਪਣੀ ਗੱਲ ਹੋਈ ਹੈ ਵੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਜਦੋਂ ਦੀ ਸਰਕਾਰ ਚੇਂਜ ਹੋਈ ਹੈ ਤੇ ਸ਼ਾਇਦ ਓਪੀਐਮ ਦੀ ਖੇਤੀ ਤੇ ਬਾਕੀ ਚੀਜ਼ਾਂ ਦੇ ਉੱਤੇ ਉਹਨਾਂ ਨੇ ਰੋਕ ਲਾਈ ਹੈ। ਸ਼ਾਇਦ ਉਹਦਾ ਹੀ ਨਤੀਜਾ ਕਿ ਜਿਹੜੀ ਲੈਬ ਵਿੱਚ ਤਿਆਰ ਕੀਤੀ ਗਈ ਮੈਟਾਫੈਟਾਮਾਈਨ ਹੈ, ਉਹਨੂੰ ਜ਼ਿਆਦਾ ਪੁਸ਼ ਇਨ ਕੀਤਾ ਜਾ ਰਿਹਾ। ਇਹ ਸਾਰੀਆਂ ਕੰਸਾਈਨਮੈਂਟਸ ਜਿਹੜੀਆਂ ਡਰੱਗ ਦੀਆਂ ਹੈਗੀਆਂ, ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਭੇਜੀਆਂ ਗਈਆਂ ਔਰ ਇਹ ਮੁਲਜ਼ਮਾਂ ਵੱਲੋਂ ਇਹਨਾਂ ਨੂੰ ਪ੍ਰੀ ਡੈਸਟਿਨਡ ਲੋਕੇਸ਼ਨ ਤੇ ਔਰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਜਿਹੜੇ ਇਹਨਾਂ ਦੇ ਵਰਚੁਅਲ ਨੰਬਰਸ ਰਾਹੀਂ ਸੰਪਰਕ ਕਰਕੇ, ਕੋਆਰਡੀਨੇਟਸ ਭੇਜ ਕੇ, ਉੱਥੇ ਡ੍ਰੌਪਿੰਗ ਕਰਕੇ ਉੱਥੋਂ ਪਿਕਅਪਸ ਹੋਏ ਆ। ਤੋ ਇੱਥੇ ਅੱਗੇ ਵੀ ਅਜੇ ਕੰਮ ਚੱਲ ਰਿਹਾ। ਤੋ ਮੈਂ ਇਹਦੇ 'ਚ ਸਾਰੀ ਜਿਹੜਾ ਆਪਰੇਸ਼ਨਸ ਨੇ, ਇਹ ਐਡੇ ਅ, ਵੱਡੇ ਜਿਹੜੇ ਕਾਰਟਲਸ ਉਹ ਬਸਟ ਕੀਤੇ ਗਏ ਨੇ, ਡਿਸਮੈਂਟਲ ਕੀਤੇ ਗਏ ਨੇ। ਡੀਸੀਪੀ ਰਵਿੰਦਰਪਾਲ ਜੀ, ਏਡੀਸੀਪੀ ਵਨ ਸਾਡੇ ਵਿਸ਼ਾਲਜੀਤ ਜੀ, ਜਸਪਾਲ A C P central, Jagwinder Singh A C P investigation, A C P Harminder ਅ, ਸਿੰਘ ਸਾਡੇ ਇਨਵੈਸਟੀਗੇਸ਼ਨ ਦੇ ਜਿਹੜੇ ਸੁਪਰਵਾਈਜ਼ਰ ਕਰਦੇ ਨੇ, ਤੇ ਇੰਸਪੈਕਟਰ ਮਨਜੀਤ ਕੌਰ ਐਸਐਚਓ ਗੇਟ ਹਕੀਮਾ ਤੇ ਉਹਨਾਂ ਦੀ ਟੀਮ, ਤੇ ਐਸਆਈ ਬਲਵਿੰਦਰ ਸਿੰਘ ਐਂਟੀ ਗੈਂਗਸਟਰ ਜਿਹੜਾ ਆਪਰੇਸ਼ਨ ਸੈੱਲ ਆ ਸਾਡਾ, ਉਹਦੇ ਇੰਚਾਰਜ ਤੇ ਉਹਨਾਂ ਦੀ ਟੀਮ। ਤੋਂ ਮੈਂ ਇਹਨਾਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ ਕਿ ਬਹੁਤ ਹੀ ਵਧੀਆ ਇੰਟੈਲੀਜੈਂਸ ਬੇਸਡ ਜਿਹੜਾ ਆਪਰੇਸ਼ਨ ਹੈ, ਇਹਨੂੰ ਅੰਜਾਮ ਦਿੱਤਾ ਔਰ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਸਾਡੇ ਇਹ ਮੁਲਕ ਨੂੰ ਵੀ ਤੇ ਸਾਡੀ ਸਟੇਟ ਨੂੰ ਵੀ ਜਿਹੜੀ ਹੈ ਉਹ ਅ, ਨਸ਼ੇ ਨਾਲ ਉਹ ਪ੍ਰਭਾਵਿਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਵੱਡੀ, ਉਹ ਨਾਕਾਮਯਾਬ ਰਹੀ ਹੈ, ਚਾਹੇ ਉਹ ਗੁਆਂਢੀ ਮੁਲਕ ਹੈ, ਚਾਹੇ ਉਹ ਮਿਡਲ ਈਸਟ ਬੈਠੇ ਲੋਕ ਨੇ, ਜੋ ਕਿ ਗੁਆਂਢੀ ਮੁਲਕ ਦੇ ਥਰੂ ਹੀ ਜਿਹੜੀ ਹੈ ਪੁਸ਼ਿੰਗ ਕੀਤੀ ਜਾਂਦੀ ਹੈ ਡਰੋਨ ਰਾਹੀਂ, ਸਾਰੇ ਉਹਨਾਂ ਦੇ ਆਪਸ ਚੈਨਲ ਬਣੇ ਹੋਏ।